Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਅੱਜ ਦੇ ਇਸ ਐਪੀਸੋਡ ਦੇ ਵਿੱਚ ਗੱਲ ਹੋਏਗੀ ਗੈਂਗਸਟਰ ਅੰਕਿਤ ਭਾਦੋ ਅਤੇ ਉਸ ਦੇ ਸਾਥੀਆਂ ਨਾਲ ਹੋਏ ਐਨਕਾਊਂਟਰ ਦੀ। ਦੱਸਾਂਗੇ ਕਿ ਜ਼ੀਰਕਪੁਰ 'ਚ ਇਸ ਮੁਕਾਬਲੇ ਦੇ ਬਾਰੇ ਹੁਣ ਕਾਨੂੰਨੀ ਸਥਿਤੀ ਕੀ ਕਹਿੰਦੀ ਹੈ। ਦੱਸਾਂਗੇ ਕਿ Anti Gangster Task Force AGTF ਦੀ ਹੁਣ ਤੱਕ ਕਾਰਗੁਜ਼ਾਰੀ ਕੀ ਹੈ। ਅਦਾਲਤੀ ਕਾਰਵਾਈ ਦੇ ਵਿਸਤਾਰ ਦਿਆਂਗੇ। ਆਓ ਸ਼ੁਰੂ ਕਰਦੇ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। 7/2/2019 ਨੂੰ ਜ਼ੀਰਕਪੁਰ ਦੇ ਪੀਰ ਮੁਸ਼ੱਲਾ ਏਰੀਆ 'ਚ ਪੁਲਿਸ ਨਾਲ ਇਸ ਅਪਰਾਧੀ ਟੋਲੇ ਦਾ ਮੁਕਾਬਲਾ ਹੋਇਆ। ਯਾਦ ਕਰੋ, ਪੁਲਿਸ ਦੀ ਇਸ ਕਾਰਵਾਈ ਦੀ ਲਾਈਵ ਵੀਡੀਓਜ਼ ਸੋਸ਼ਲ ਮੀਡੀਆ ਤੇ ਚੱਲੀਆਂ ਸੀ। ਸਮਾਂ ਕੋਈ ਸ਼ਾਮ ਦੇ 5 ਕੁ ਵਜੇ ਦਾ ਸੀ। ਪੀਰ ਮੁਸ਼ੱਲਾ ਦਹਿਲ ਗਿਆ ਸੀ, ਗੋਲੀਆਂ ਦੀ ਆਵਾਜ਼ ਆ ਰਹੀ ਸੀ ਤੇ ਮੀਂਹ ਵੀ ਪੈ ਰਿਹਾ ਸੀ। ਮੌਸਮ ਫਰਵਰੀ ਦੇ ਵਿੱਚ ਠੰਡਾ ਹੀ ਹੁੰਦਾ ਹੈ। ਪੁਲਿਸ ਦੀਆਂ ਪੰਜ ਟੀਮਾਂ ਲੈਡ ਬਾਏ AGTF AIGs Gurmeet Chauhan ਅਤੇ ਸੰਦੀਪ ਗੋਇਲ ਤੇ ਸਹਿਯੋਗ ਦੇ ਰਹੇ ਸੀ ਬਿਕਰਮ ਸਿੰਘ ਬਰਾੜ DSP। ਉਹ ਗੈਂਗਸਟਰਸ ਨੂੰ ਘੇਰਾ ਪਾ ਲੈਂਦੀਆਂ। ਗੈਂਗਸਟਰਸ ਹੁੰਦੇ ਆ ਇੱਕ ਫਲੈਟ ਦੇ ਵਿੱਚ ਲੁਕੇ ਹੋਏ। ਇਹ ਫਲੈਟਸ ਮਹਾਲਕਸ਼ਮੀ ਨਾਮ ਵਜੋਂ ਪਪੂਲਰ ਹੁੰਦੇ ਆ ਤੇ 6C flat ਦਾ ਨੰਬਰ ਹੁੰਦਾ। ਲੁਕੇ ਹੁੰਦੇ ਆ ਕੁਖਿਆਤ ਗੈਂਗ ਦਾ ਸਰਗਣਾ ਅੰਕਿਤ ਭਾਦੋ ਤੇ ਗੁਰਿੰਦਰ ਗਿੰਦਾ ਅਲਾਇਸ ਕਾਣਾ ਅਤੇ ਜਰਮਨਜੀਤ ਸਿੰਘ ਭਲਵਾਨ। ਇਹਨਾਂ ਨੂੰ ਘੇਰਾ ਪਾ ਲਿਆ ਜਾਂਦਾ ਹੈ ਤੇ ਅੰਕਿਤ, ਜੋ ਕਿ 7 ਕਤਲਾਂ ਦਾ ਦੋਸ਼ੀ ਹੁੰਦਾ, ਉਹ lawrence bishnoi ਗੈਂਗ ਦਾ ਹਿੱਸਾ ਹੁੰਦਾ। ਗਿੰਦਾ, ਕਾਣਾ ਅਤੇ ਜਰਮਨਜੀਤ ਭਲਵਾਨ ਇਸ ਮੁਕਾਬਲੇ ਤੋਂ ਬਾਅਦ ਗ੍ਰਿਫਤਾਰ ਹੁੰਦੇ ਹੈ, ਜਦ ਕਿ ਅੰਕਿਤ ਭਾਦੋ ਮਾਰਿਆ ਜਾਂਦਾ ਹੈ। 4 ਸਾਲ ਦੇ ਕੋਰਟ ਟਰਾਇਲ ਤੋਂ ਬਾਅਦ 4/9/2023 ਨੂੰ, ਯਾਨੀ ਕਿ ਪਰਸੋਂ, ਐਡੀਸ਼ਨਲ ਸੈਸ਼ਨ ਜੱਜ ਪਰਮਿੰਦਰ ਸਿੰਘ ਗਰੇਵਾਲ ਨੇ ਆਪਣੇ 147 ਪੇਜ ਦੇ ਆਦੇਸ਼ 'ਚ ਇਹਨਾਂ ਨੂੰ ਦੋਵਾਂ ਨੂੰ, ਜਰਮਨਜੀਤ ਅਤੇ ਗਿੰਦੀ ਨੂੰ 10-10 ਸਾਲ ਦੀ ਕੈਦ ਸੁਣਾਈ ਹੈ, 20-20 ਹਜ਼ਾਰ ਰੁਪਇਆ ਜੁਰਮਾਨਾ ਵੀ ਕੀਤਾ ਹੈ। ਅਦਾਲਤ ਦਾ ਆਦੇਸ਼ ਰਾਤੀ 7 ਵਜੇ ਸੁਣਾਇਆ ਗਿਆ। ਦੋਹੇ ਦੋਸ਼ੀ ਅਦਾਲਤ ਦੇ ਵਿੱਚ ਮੌਜੂਦ ਸੀ। ਸਰਕਾਰੀ ਵਕੀਲ ਨੇ ਪੁਲਿਸ ਦਾ ਪੱਖ ਰੱਖਿਆ। ਵਕੀਲ ਸਨ ADA ਭਰਪੂਰ ਸਿੰਘ। ਹੁਣ ਤੁਹਾਨੂੰ DSP Bikram Singh Brar ਨਾਲ ਸਾਡੀ ਹੋਈ ਗੱਲਬਾਤ ਦੇ ਵਿਸਤਾਰ ਦੱਸਦੇ ਹਾਂ। ਉਹਨਾਂ ਨੇ ਦੱਸਿਆ, ਅੰਕਿਤ ਭਾਦੋ 2019 'ਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਬੇਲਗਾਮ ਖੁੱਲਿਆ ਘੁੰਮਦਾ ਸੀ। ਬਿਸ਼ਨੋਈ ਦੇ ਕਹਿਣ ਤੇ ਸਾਰੇ ਪੰਜਾਬ, ਹਰਿਆਣਾ, ਰਾਜਸਥਾਨ ਅਤੇ ਨੈਸ਼ਨਲ ਕੈਪੀਟਲ ਰੀਜਨ ਦਿੱਲੀ ਦੇ ਵਿੱਚ ਮੋਟੀਆਂ ਫਿਰੌਤੀਆਂ ਲੈਂਦਾ ਸੀ। ਮੋਟੇ ਵਪਾਰੀਆਂ ਦੇ ਵਿੱਚ ਖੌਫ ਸੀ ਉਹਦਾ, ਉਹਦਾ ਨਾਮ ਚੱਲਦਾ ਸੀ, ਡੰਕਾ ਵੱਜਦਾ ਸੀ। ਉਸ ਦੀ ਖਾਸੀਅਤ ਇਹ ਸੀ ਕਿ ਉਹ ਦੋਹਾਂ ਹੱਥਾਂ ਦੇ ਵਿੱਚ ਰਿਵਾਲਵਰ ਫੜ ਕੇ ਇਕੱਠੇ ਇੱਕੋ ਵਕਤ ਫਾਇਰ ਕਰਨ ਜਾਣਦਾ ਸੀ। ਉਸ ਦੀ ਤਸਵੀਰ ਤੁਸੀਂ ਹੁਣ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਐਡੀਟਰ ਨੂੰ ਬੇਨਤੀ ਕਰੂੰਗਾ ਕਿ ਉਹ ਦਿਖਾਈ ਜਾਏ। ਇਸ ਦੇ ਉੱਤੇ 7 ਕਤਲਾਂ ਦੇ ਮਾਮਲੇ ਦਰਜ ਸੀ। ਇਹ ਭਗੌੜਾ ਸੀ। 28 ਹੋਰ ਪਰਚੇ ਇਹਦੇ ਤੇ ਦਰਜ ਸੀ ਤੇ ਮਾਮਲੇ ਅੱਗੇ ਚੱਲ ਰਹੇ ਸੀ, ਗ੍ਰਿਫਤ ਦੇ ਵਿੱਚ ਨਹੀਂ ਸੀ ਆ ਰਿਹਾ। ਗਿੰਦੀ ਕਾਣਾ, ਜਿਸ ਦੀ ਕਿ ਇੱਕ ਅੱਖ ਪੱਥਰ ਦੀ ਪਈ ਹੋਈ ਸੀ, ਅਤੇ ਜਰਮਨਜੀਤ ਭਲਵਾਨ ਕੁਖਿਆਤ ਗੈਂਗਸਟਰ ਜੈਪਾਲ ਭੁੱਲਰ ਦੇ ਸਾਥੀ ਸੀ। ਜੈਪਾਲ ਭੁੱਲਰ ਨੂੰ ਗੁਰਮੀਤ ਚੌਹਾਨ, ਜੋ ਕਿ ਹੁਣ AIG AGTF ਅਤੇ SSP Tarn Taran ਲੱਗੇ ਹੋਏ ਨੇ, ਉਹਨਾਂ ਦੀ ਟੀਮ ਨੇ ਬੰਗਾਲ ਪੁਲਿਸ ਦੀ ਸਹਾਇਤਾ ਨਾਲ ਕਲਕੱਤੇ ਜਾ ਕੇ ਮਾਰਿਆ ਸੀ। ਗਿੰਦੀ ਨੇ ਇੰਟਰੋਗੇਸ਼ਨ 'ਚ ਦੱਸਿਆ ਕਿ lawrence bishnoi ਨੇ ਉਹਦੀ ਡਿਊਟੀ ਦਵਿੰਦਰ ਬੰਬੀਹਾ, ਮੁਖੀਆ ਜਿਹੜਾ ਸੀਗਾ ਬੰਬੀਹਾ ਗੈਂਗ ਦਾ, ਉਹਨੂੰ ਮਾਰਨ ਦੀ ਵੀ ਲਾਈ ਸੀ। ਗਿੰਦੀ ਅਤੇ ਜਰਮਨਜੀਤ ਦੋਹਾਂ ਦਾ ਤਾਲੁਕ ਤਰਨਤਾਰਨ ਜ਼ਿਲ੍ਹੇ ਨਾਲ ਹੈ। ਦੋਹਾਂ ਦੇ ਪਿੰਡ ਤਰਨਤਾਰਨ ਜ਼ਿਲ੍ਹੇ 'ਚ ਪੈਂਦੇ ਆ। ਇੱਕ ਦਾ ਪਿੰਡ ਗੋਇੰਦਵਾਲ ਪੁਲਿਸ ਸਟੇਸ਼ਨ 'ਚ ਪੈਂਦਾ ਹੈ। ਅੰਕਿਤ ਭਾਦੋ ਅਬੋਹਰ ਦਾ ਰਹਿਣ ਵਾਲਾ ਸੀ, ਨਾਲ ਦੇ ਪਿੰਡ ਦਾ। lawrence bishnoi ਦਾ ਵੀ ਅਬੋਹਰ ਹੀ ਜ਼ਿਲ੍ਹਾ। ਸੋ ਇਹਨਾਂ ਦੀ ਨੇੜਤਾ ਇਹਨਾਂ ਦੇ ਇਲਾਕੇ ਕਰਕੇ ਬਣੀ ਹੋਈ ਸੀ। ਹੁਣ ਸੰਖੇਪ 'ਚ ਆਪਰੇਸ਼ਨ ਬਾਰੇ ਦੱਸਦੇ ਹਾਂ। ਲక్ష్ਮੀ ਹੋਮਸ ਪੀਰ ਮਸ਼ੱਲਾ ਦੇ ਫਲੈਟ ਨੰਬਰ 6C 'ਚ ਤਿੰਨ ਇਹ ਅਪਰਾਧੀ ਮੌਜੂਦ ਸੀ। ਪੁਲਿਸ ਦੀਆਂ ਪੰਜ ਟੀਮਾਂ ਨੇ ਘੇਰਾ ਪਾਇਆ ਜਦੋਂ ਇਹਨਾਂ ਨੂੰ ਗੁਪਤ ਸੂਚਨਾ ਮਿਲੀ।
ਦੋ ਟੀਮਾਂ ਪੌੜੀਆਂ ਚੜ੍ਹ ਕੇ ਫਲੈਟ ਵੱਲ ਵਧੀਆਂ, ਦਰਵਾਜ਼ੇ ਅੱਗੇ ਜਾ ਕੇ ਘੋਸ਼ਣਾ ਕੀਤੀ ਕਿ ਤੁਹਾਨੂੰ ਘੇਰਾ ਪੈ ਚੁੱਕਿਆ ਹੈ, ਬਾਹਰ ਆ ਜਾਓ। ਉਹ ਬਾਹਰ ਨਹੀਂ ਆਏ, ਬਲਕਿ ਅੰਦਰੋਂ ਗੋਲੀਆਂ ਚਲਾਈਆਂ। ਦਰਵਾਜ਼ਾ ਤੋੜ ਕੇ ਪੁਲਿਸ ਅੰਦਰ ਦਾਖਲ ਹੋ ਜਾਂਦੀ ਹੈ ਤੇ ਫਿਰ ਅੰਕਿਤ ਭਾਦੋ ਛਾਲ ਮਾਰ ਕੇ ਹੇਠਲੇ ਫਲੈਟ ਦੀ ਬਾਲਕਨੀ 'ਚ ਚਲਿਆ ਜਾਂਦਾ। ਜਾਂਦੇ ਸਾਰ ਪ੍ਰੈਸ਼ਰ ਉਹਨਾਂ ਦਾ ਫਲੈਟ ਹੁੰਦਾ, ਪ੍ਰੈਸ਼ਰ ਪਰਿਵਾਰ ਦੀਆਂ ਦੋ ਬੱਚੀਆਂ, ਅਲਵੀ 5 ਸਾਲ ਤੇ ਅਕਸ਼ਤਾ 13 ਸਾਲ, ਉਹਨਾਂ ਨੂੰ ਹੋਸਟੇਜ ਬਣਾ ਲੈਂਦਾ ਹੈ, ਉਹਨਾਂ ਨੂੰ ਯਾਨੀ ਕਿ ਆਪਣੀ ਗ੍ਰਿਫਤ 'ਚ ਲੈ ਲੈਂਦਾ ਹੈ ਤੇ ਫਿਰ ਪੁਲਿਸ ਨੂੰ ਧਮਕੀ ਦਿੰਦਾ, ਜੇ ਤੁਸੀਂ ਗੋਲੀ ਚਲਾਈ, ਮੈਂ ਗੋਲੀ ਚਲਾ ਕੇ ਇਹਨਾਂ ਕੁੜੀਆਂ ਨੂੰ ਮਾਰ ਦਊਂਗਾ। ਇਸੇ ਦੌਰਾਨ ਡੀਐਸਪੀ ਵਿਕਰਮ ਸਿੰਘ ਬਰਾੜ ਤੇ ਸੁਖਵਿੰਦਰ ਸਿੰਘ, ਉਸ ਵਕਤ ਏਐਸਆਈ, ਹੁਣ ਸਬ ਇੰਸਪੈਕਟਰ, ਬਾਲਕੋਨੀ ਤੇ ਚੜ੍ਹਾਈ ਕਰਦੇ ਆ, ਚੜ੍ਹਨ ਦੇ ਵਿੱਚ ਕਾਮਯਾਬ ਹੋ ਜਾਂਦੇ ਆ। ਅੱਗੇ ਅੱਗੇ ਸੁਖਵਿੰਦਰ ਤੇ ਪਿੱਛੇ ਸਪੋਰਟਡ ਬਾਏ ਬਰਾੜ ਡੀਐਸਪੀ। ਜਾਂਦੇ ਸਾਰ ਉਹ ਫਾਇਰ ਕਰਦੇ ਆ ਅੰਕਿਤ ਤੇ, ਜੋ ਕਿ ਉਹਦੇ ਦਿਲ ਦੇ ਨੇੜੇ ਜਾ ਕੇ ਵੱਜਦਾ। ਗੋਲੀ ਦਿਲ ਦੇ ਨੇੜੇ ਵੱਜਦੀ ਆ, ਉਹ ਡਿੱਗ ਜਾਂਦਾ। ਇਹ ਦੋਨੋਂ ਅਫਸਰ ਅੰਦਰ ਦਾਖਲ ਹੋ ਜਾਂਦੇ ਆ ਬਾਲਕੋਨੀ ਚੋਂ ਫਲੈਟ 'ਚ ਤੇ ਉਹਨੂੰ ਕਾਬੂ ਕਰ ਲੈਂਦੇ। ਕੁੜੀਆਂ ਵਿਚਾਰੀਆਂ ਜ਼ਖਮੀ ਹੋ ਗਈਆਂ ਹੁੰਦੀਆਂ, ਕਿਉਂਕਿ ਅੰਕਿਤ ਨੇ ਪੁਲਿਸ ਨੂੰ ਡਰਾਉਣ ਦੇ ਵਾਸਤੇ ਫਰਸ਼ 'ਚ ਇੱਕ ਗੋਲੀ ਮਾਰੀ ਸੀ। ਉਸ ਗੋਲੀ ਦੇ ਸ਼ਰਲੇ ਅਲਵੀ ਪ੍ਰੈਸ਼ਰ ਦੇ ਪੈਰ ਤੇ ਵੱਜਦੇ ਤੇ ਜਦੋਂ ਇਹ ਗੋਲੀ ਚੱਲਦੀ ਹੈ, ਅੰਕਿਤ ਦੀ ਗੋਲੀ ਨਾਲ ਇੱਕ ਪੁਲਿਸ ਕਰਮੀ ਦੇ ਪੱਟ 'ਚ ਜ਼ਖਮ ਹੋ ਜਾਂਦਾ ਹੈ, ਪੱਟ 'ਚ ਗੋਲੀ ਵੱਜਦੀ ਹੈ। ਦੂਜੇ ਪੁਲਿਸ ਵਾਲੇ ਦੀ ਬੁਲਟ ਪ੍ਰੂਫ ਜੈਕਟ ਦੇ ਵਿੱਚ ਮੋਰੀ ਹੋ ਜਾਂਦੀ ਹੈ, ਪਰ ਉਹ ਬਚ ਜਾਂਦਾ ਹੈ। ਥੋੜਾ ਜਿਹਾ ਫੱਟੜ ਹੁੰਦਾ, ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਡਿਗੇ ਹੋਏ, ਜ਼ਖਮੀ ਹੋਏ ਅੰਕਿਤ ਨੂੰ ਪੁਲਿਸ ਹਸਪਤਾਲ ਲਿਜਾਂਦੀ ਹੈ ਤੇ ਫਿਰ ਉੱਥੇ ਜਾ ਕੇ ਪੁਲਿਸ ਜਦੋਂ ਡਾਕਟਰਾਂ ਨੂੰ ਪੁੱਛਦੀ ਆ ਤਾਂ ਡਾਕਟਰ ਕਹਿੰਦੇ ਆ ਜੀ ਇਹ ਮਰ ਚੁੱਕਿਆ, ਬ੍ਰੌਟ ਡੈਡ। ਇਹ ਮੁਕਾਬਲਾ ਸਿਰਫ 25 ਮਿੰਟ ਚੱਲਿਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਅਪਰਾਧੀ ਜਰਮਨਜੀਤ ਸਿੰਘ ਭਲਵਾਨ ਅਤੇ ਗੁਰਿੰਦਰ ਗਿੰਦੀ ਅਲਾਇਸ ਕਾਣੇ ਦੇ ਵਕੀਲ ਵਿਕਰਮ ਸਿੰਘ ਆਹਲੂਵਾਲੀਆ ਅਦਾਲਤ ਦੇ ਵਿੱਚ ਕੀ ਦਲੀਲ ਦਿੰਦੇ ਆ, ਜੱਜ ਸਾਹਿਬ ਨੂੰ ਕੀ ਕਹਿੰਦੇ ਆ। ਉਹ ਕਹਿੰਦੇ, ਜੱਜ ਸਾਹਿਬ, ਮੇਰੇ ਜਿਹੜੇ ਕਲਾਇੰਟ ਆ ਜਰਮਨਜੀਤ ਅਤੇ ਗੁਰਿੰਦਰ, ਇਹ ਨਿਰਦੋਸ਼ ਨੇ, ਇਹ ਬਿਲਕੁਲ ਇਨੋਸੈਂਟ ਨੇ, ਇਹਨਾਂ ਨੂੰ ਸਜ਼ਾ ਦੇਣਾ ਬਣਦਾ ਹੀ ਨਹੀਂ, ਕਿਉਂਕਿ ਇਹਨਾਂ ਨੇ ਕੋਈ ਕ੍ਰਾਈਮ ਕੀਤਾ ਹੀ ਨਹੀਂ। ਉਹਨਾਂ ਨੇ ਅੱਗੇ ਕਿਹਾ ਕਿ ਕਿਸੇ ਵੀ ਪ੍ਰੋਸੀਕਿਊਸ਼ਨ ਵਿਟਨੈਸ ਨੇ ਇਹਨਾਂ ਦੇ ਬਾਰੇ ਇਹ ਨਹੀਂ ਕਿਹਾ ਕਿ ਗੋਲੀ ਇਹਨਾਂ ਨੇ ਚਲਾਈ। ਗੋਲੀਆਂ ਚਲਾਈਆਂ ਸੀ ਜੀ ਅੰਕਿਤ ਭਾਦੋ ਨੇ, ਜੋ ਕਿ ਮਰ ਚੁੱਕਿਆ। ਮੇਰੇ ਜਿਹੜੇ ਕਲਾਇੰਟ ਆ, ਉਹਨਾਂ ਨੇ ਪੁਲਿਸ ਤੇ ਕੋਈ ਗੋਲੀ ਨਹੀਂ ਚਲਾਈ। ਜਿਹੜੇ ਤੁਸੀਂ 50 ਦੇ ਕਰੀਬ ਪੁਲਿਸ ਨੇ ਗਵਾਹ ਪੇਸ਼ ਕੀਤੇ ਆ, ਕਿਸੇ ਵੀ ਗਵਾਹੀ ਦੇ ਵਿੱਚ ਇਹ ਨਹੀਂ ਆਇਆ ਕਿ ਉਸ ਗਵਾਹ ਨੇ ਇਹਨਾਂ ਦੋਹਾਂ ਨੂੰ ਗੋਲੀ ਚਲਾਉਂਦੇ ਹੋਏ ਵੇਖਿਆ ਹੋਵੇ। ਕੋਈ ਵਿਟਨੈਸ ਹੈ ਨਹੀਂ ਤੇ ਇਹਨਾਂ ਨੂੰ ਕੈਦ ਜਾਂ ਸਜ਼ਾ ਦੇਣੀ ਬਣਦੀ ਨਹੀਂ। ਤੇ ਫਿਰ ਕੀ ਹੁੰਦਾ ਜੀ? ਇਸ ਦਲੀਲ ਦਾ ਵਿਰੋਧ ਕੀਤਾ ਸਰਕਾਰੀ ਵਕੀਲ ADA ਭਰਪੂਰ ਸਿੰਘ ਨੇ। ਉਹਨਾਂ ਨੇ ਕਿਹਾ ਕਿ ਸਾਰਿਆਂ ਨੂੰ ਇਹ ਪਤਾ ਹੈ ਕਿ ਗੋਲੀਆਂ ਅੰਦਰੋਂ ਚੱਲੀਆਂ। ਸਭ ਤੋਂ ਪਹਿਲੀ ਗੋਲੀ ਜਰਮਨਜੀਤ ਸਿੰਘ ਨੇ ਪੁਲਿਸ ਤੇ ਚਲਾਈ ਤੇ ਫਿਰ ਜਦੋਂ ਦਰਵਾਜ਼ਾ ਅੰਦਰੋਂ ਖੋਲ੍ਹਣ ਲਈ ਕਿਹਾ, ਸਰੈਂਡਰ ਕਰਨ ਲਈ ਕਿਹਾ, ਤੇ ਫਿਰ ਇਹ ਜਿਹੜੇ ਦੋ ਨਿਰਦੋਸ਼ ਸੀ, ਇਹਨਾਂ ਨੇ ਦਰਵਾਜ਼ਾ ਖੋਲ੍ਹਿਆ ਕਿਉਂ ਨਹੀਂ, ਸਰੈਂਡਰ ਕਿਉਂ ਨਹੀਂ ਕੀਤਾ? ਇਹ ਅੱਗੋਂ ਹਥਿਆਰ ਚੱਕ ਕੇ ਫੜੇ ਗਏ ਆ। ਹਥਿਆਰ ਇਹਨਾਂ ਦੇ ਹੱਥ 'ਚ ਸੀ, ਬਰਾਮਦਗੀਆਂ ਹੋਈਆਂ ਨੇ ਤੇ ਇਹਨਾਂ ਨੂੰ ਨਿਰਦੋਸ਼ ਕਹਿਣਾ ਗਲਤ ਹੋਏਗਾ। ਜੱਜ ਸਾਹਿਬ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਓ, ਇਹ ਸਮਾਜ ਵਾਸਤੇ ਬਹੁਤ ਖਤਰਾ ਬਣੇ ਹੋਏ ਨੇ। ਜੱਜ ਸਾਹਿਬ ਨੇ ਸਾਰੇ ਪੱਖ ਸੁਣਨ ਤੋਂ ਬਾਅਦ ਫਿਰ ਸ਼ਾਮੀ 7 ਵਜੇ ਆਪਣਾ ਫੈਸਲਾ ਸੁਣਾਇਆ। ਐਡੀਸ਼ਨਲ ਸੈਸ਼ਨ ਜੱਜ ਦੀ ਅਦਾਲਤ ਦੇ ਵਿੱਚ ਇਹ ਦੋਨੋਂ ਅਪਰਾਧੀ ਮੌਜੂਦ ਸੀ। 10 10-10 ਸਾਲ ਦੀ ਕੈਦ, 20-20 ਹਜ਼ਾਰ ਰੁਪਏ ਜੁਰਮਾਨਾ। ਦੱਸਣਾ ਜ਼ਰੂਰੀ ਹੈ ਇੱਥੇ, ਇਹਨਾਂ ਦੋਨਾਂ ਅਪਰਾਧੀਆਂ ਦਾ ਕੋਈ ਵੀ ਦੋਸਤ ਮਿੱਤਰ, ਕੋਈ ਵੀ ਸਾਕ ਸੰਬੰਧੀ ਜਾਂ ਕਹੋ ਮਾਂ ਪਿਓ ਅਦਾਲਤ ਦੇ ਵਿੱਚ ਇਹਨਾਂ ਦੀ ਪੈਰਵਾਈ ਕਰਨ ਦੇ ਲਈ ਹਾਜ਼ਰ ਨਹੀਂ ਸੀ। ਨਾਓ ਆ ਠੀਕ ਸਾਡਾ ਕੀ ਮੰਨਣਾ, ਗੈਂਗਸਟਰ ਦੇ ਇਸ ਮੋਡਿਊਲ ਨੂੰ ਖਤਮ ਕਰਨ ਵਾਲੀ ਸਾਰੀ ਪੁਲਿਸ ਟੀਮ ਨੂੰ ਜੇ ਹੁਣ ਤੱਕ ਇਨਾਮ ਨਹੀਂ ਮਿਲਿਆ ਤਾਂ ਢੁਕਵਾਂ ਇਨਾਮ ਮਿਲਣਾ ਚਾਹੀਦਾ। ਪੁਆਇੰਟ ਨੰਬਰ 2, ਇਹ ਜਿਹੜੇ ਗੈਂਗਸ ਹੁੰਦੇ ਆ, ਗੈਂਗਵਾਦ ਹੁੰਦਾ, ਇਹਦੇ ਨਾਲ ਜੁੜੇ ਹੋਏ ਮੁੰਡਿਆਂ ਨੂੰ ਸਬਕ ਸਿੱਖਣਾ ਚਾਹੀਦਾ ਕਿ ਅਪਰਾਧ ਦੀ ਦੁਨੀਆ ਵਿੱਚ ਉਹਨਾਂ ਦੀ ਉਮਰ 5-7 ਸਾਲ ਤੋਂ ਵੱਧ ਨਹੀਂ ਹੁੰਦੀ। ਮੁੱਖ ਧਾਰਾ ਚ ਆਉਣ ਦੀ ਕੋਸ਼ਿਸ਼ ਕਰਨ, ਪੁਲਿਸ ਦੀਆਂ ਤੇ ਸਮਾਜ ਸੇਵੀ ਸੰਸਥਾਵਾਂ ਦਾ ਸਹਿਯੋਗ ਲੈਣ। ਤੀਜਾ ਪੁਆਇੰਟ, ਪੁਲਿਸ ਨੂੰ ਗੈਂਗਸਟਰ ਪੈਦਾ ਕਰਨ ਵਾਲੇ ਕਾਰਨਾਂ ਦੀ ਤਹਿ ਤੱਕ ਘੋਖ ਕਰਨੀ ਚਾਹੀਦੀ ਹੈ। ਸਾਡੇ ਸਿਸਟਮ ਦੇ ਵਿੱਚ ਜ਼ਿਆਦਤੀਆਂ ਜਿਹੜੀਆਂ ਹੁੰਦੀਆਂ ਨੇ, ਉਹਦੇ ਬਾਰੇ ਵੀ ਕੁਝ ਸੋਚਣਾ ਚਾਹੀਦਾ ਤੇ ਕੀ ਇਹਨਾਂ ਜ਼ਿਆਦਤੀਆਂ ਕਰਕੇ ਗੈਂਗਵਾਰ ਸ਼ੁਰੂ ਹੁੰਦੀ ਹੈ ਜਾਂ ਵੱਧਦੀ ਹੈ ਜਾਂ ਗੈਂਗ ਪੈਦਾ ਹੁੰਦੇ ਆ, ਇਹਦੇ ਬਾਰੇ ਪੁਲਿਸ ਨੂੰ, ਸਾਡੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਅਲਟੀਮੇਟਲੀ ਲਾਅ ਤਾਂ ਜਿਹੜਾ ਕਹਿੰਦਾ ਜੀ ਕਿ ਰਿਫਾਰਮ ਦੇ ਵੱਲ ਤੁਰਿਆ ਜਾਵੇ। ਜੇਲ੍ਹਾਂ ਬਣੀਆਂ ਐਜ਼ ਅ ਰਿਫਾਰਮ ਸੈਂਟਰਸ, ਜਿੱਥੇ ਬੰਦੇ ਨੂੰ ਰਿਫਾਰਮ ਕੀਤਾ ਜਾਂਦਾ ਹੈ, ਇੰਪਰੂਵ ਕੀਤਾ ਜਾਂਦਾ ਹੈ, ਉਹਨੂੰ ਸਮਝਾਇਆ ਬੁਝਾਇਆ ਜਾਂਦਾ ਹੈ ਤੇ ਸਮਾਜ ਦੇ ਵਿੱਚ ਫਿਰ ਦੁਬਾਰਾ ਲਿਆ ਕੇ ਇੰਟੀਗ੍ਰੇਟ ਕੀਤਾ ਜਾਂਦਾ ਹੈ। ਪੁਆਇੰਟ ਨੰਬਰ 4, ਗੈਂਗਸਟਰਸ ਬਣੇ ਮੁੰਡਿਆਂ ਦੇ ਮਾਂ-ਪਿਓ ਨਾਲ ਕਿਸੇ ਕਿਸਮ ਦਾ ਪੁਲਿਸ ਵੱਲੋਂ ਧੱਕਾ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਮਰਿਆਂ ਨੂੰ ਹੋਰ ਕੀ ਮਾਰਨਾ ਹੁੰਦਾ। ਪੰਜਵਾਂ, ਅਪਰਾਧ ਕਰਕੇ ਵਿਦੇਸ਼ਾਂ 'ਚ ਖਿਸਕੇ ਗੈਂਗਸਟਰਸ ਲਈ ਪੰਜਾਬ ਪੁਲਿਸ ਨੂੰ ਤੇ ਹੋਰ ਏਜੰਸੀਆਂ ਨੂੰ ਪ੍ਰੋ ਐਕਟਿਵ ਪਾਲਿਸੀ ਬਣਾਉਣੀ ਚਾਹੀਦੀ ਹੈ ਤੇ ਉਹਨਾਂ ਨੂੰ ਵਿਦੇਸ਼ਾਂ 'ਚ ਜੇ ਲੋੜ ਪੈਂਦੀ ਹੈ ਜਾਣ ਦੀ, ਉੱਥੇ ਜਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਵਾ ਕੇ ਭਾਰਤ ਲਿਆਉਣਾ ਚਾਹੀਦਾ, ਨਹੀਂ ਤੇ ਦੂਜੇ ਪਾਸੇ ਫਿਰ ਉਹਨਾਂ ਨੂੰ ਨਿਊਟਰਲਾਈਜ਼ ਵੀ ਵਿਦੇਸ਼ਾਂ ਦੇ ਵਿੱਚ ਕਰਨ ਦਾ ਨਿਰਣਾ ਲੈਣਾ ਚਾਹੀਦਾ। ਖਬਰ ਦਾ ਅੰਤ ਹੁੰਦਾ ਜੀ। ਮੈਨੂੰ ਰਜਿੰਦਰ ਸਿੰਘ ਤਗਨ ਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।